ਸ਼੍ਰੀ ਮੁਕਤਸਰ ਸਾਹਿਬ ਦੀਆਂ ਖੇਤੀ ਸੂਚਨਾਵਾਂ YouTube channel ਦੇ ਉੱਪਰ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਮੇਰੇ ਨਾਲ ਮੌਜੂਦ ਨੇ ਡਾਕਟਰ ਅਮਨਪਾਲ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਅਤੇ ਮੈਂ ਹੋਸਟ ਅੰਮ੍ਰਿਤਪਾਲ ਸਿੰਘ, ਖੇਤੀਬਾੜੀ ਉਪ ਨਿਰੀਖਕ। ਅੱਜ ਕਿਸਾਨ ਭਰਾਵੋ ਆਪਾਂ ਚਰਚਾ ਕਰਦੇ ਹਾਂ ਜਿਹੜਾ ਪਿਛਲੇ ਇੱਕ ਦੋ ਸਾਲਾਂ ਤੋਂ ਕਾਫੀ ਦਿੱਕਤ ਆ ਰਹੀ ਹੈ, ਜਿਹੜੀ ਚੂਹਿਆਂ ਦਾ ਜਿਹੜਾ ਨੁਕਸਾਨ ਹੈ ਫਸਲ ਨੂੰ ਬਹੁਤ ਜ਼ਿਆਦਾ ਹੋ ਰਿਹਾ, ਉਸ ਦੇ ਬਾਰੇ ਅੱਜ ਆਪਾਂ ਵਿਸਥਾਰ ਨਾਲ ਚਰਚਾ ਕਰਾਂਗੇ ਡਾਕਟਰ ਸਾਹਿਬ ਦੇ ਨਾਲ ਕਿ ਇਸ ਦਾ ਕੀ ਹੱਲ ਹੈ ਤੇ ਆਪਾਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਡਾਕਟਰ ਸਾਹਿਬ, ਤੁਸੀਂ ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਕਿਹੜੇ-ਕਿਹੜੇ ਕਾਰਨ ਹੈ ਜਿਨ੍ਹਾਂ ਕਰਕੇ ਜਿਹੜੇ ਚੂਹੇ ਆ ਉਹ ਫਸਲ ਨੂੰ ਨੁਕਸਾਨ ਕਰਦੇ ਆ?
ਅਸਲ ਦੇ ਵਿੱਚ ਡਾਕਟਰ ਸਾਹਿਬ, ਪਿਛਲੇ ਸਮੇਂ ਦੇ ਵਿੱਚ ਇੱਕ ਤਾਂ ਜਿਹੜੇ ਕੁਦਰਤੀ ਕੰਟਰੋਲ ਸੀ, ਜਿਹੜੇ ਜਾਨਵਰ ਕੁਦਰਤੀ ਤੌਰ ਤੇ ਚੂਹੇ ਨੂੰ ਖਾ ਰਹੇ ਸੀ, ਜੇ ਆਪਾਂ ਗੱਲ ਕਰ ਲਈਏ ਸੱਪ ਸੀਗੇ ਜਾਂ ਕੁੱਤੇ ਨੇ, ਬਾਜ ਸੀ, ਇੱਲਾਂ ਸੀ, ਉਹ ਜਾਨਵਰ ਆ ਜਿਹੜਾ ਉਹ ਸਮੇਂ ਦੇ ਨਾਲ ਹੌਲੀ ਹੌਲੀ ਬਹੁਤ ਜ਼ਿਆਦਾ ਉਹਨਾਂ ਦੀ ਗਿਣਤੀ ਘੱਟ ਗਈ ਹੈ ਖੇਤਾਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਦੂਜਾ ਇੱਕ ਆਪਣੇ ਜਿਹੜੇ ਏਰੀਏ 'ਚ ਦਿੱਕਤ ਰਹੀ ਹੈ, ਕੱਲ੍ਹ ਤਾਂ ਚਲੋ ਫਿਰ ਵੀ ਇੱਕ ਚੰਗੀ ਬਾਰਿਸ਼ ਹੋ ਗਈ, ਪਰ ਪਿਛਲੇ ਦੋ ਸਾਲਾਂ ਦੇ ਵਿੱਚ ਇੱਕ ਚੰਗੀ ਬਾਰਿਸ਼ ਵੀ ਨਹੀਂ ਹੋਈ ਸੀ। ਉਹਦੇ 'ਚ ਕੀ ਹੁੰਦਾ ਵੀ ਖੱਡਾਂ ਸਾਰੀਆਂ ਭਰ ਜਾਂਦੀਆਂ ਸੀ ਤੇ ਚੂਹੇ ਦਾ ਕਾਫੀ ਹੱਦ ਤੱਕ ਕੰਟਰੋਲ ਉਹਦੇ ਨਾਲ ਹੋ ਜਾਂਦਾ ਸੀ।
ਹਾਂਜੀ
ਤਾਂ ਇਹਨਾਂ ਕਾਰਨਾਂ ਕਰਕੇ ਜਿਹੜਾ ਪਿਛਲੇ ਸਾਲ ਬਾਰਿਸ਼ ਨਾ ਹੋਣੀ ਤੇ ਕੁਦਰਤੀ ਜੋ ਜੋ ਜਾਨਵਰ ਸੀਗੇ ਖਾਣ ਵਾਲੇ ਉਹਨਾਂ ਦਾ ਘੱਟ ਜਾਣਾ, ਇਹ ਪ੍ਰਮੁੱਖ ਕਾਰਨ ਹੈ ਜਿਹਦੇ ਕਰਕੇ ਆਪਣੇ ਚੂਹੇ ਦੀ ਸਮੱਸਿਆ ਵੱਧ ਰਹੀ ਹੈ।
ਹਾਂਜੀ। ਦੂਸਰਾ ਡਾਕਟਰ ਸਾਹਿਬ, ਕਿਹੜੇ ਤਰੀਕੇ ਹੈ ਜੋ ਸਾਡੇ ਕਿਸਾਨ ਭਰਾਵਾਂ ਨੂੰ ਦੱਸੋ ਜਿਨ੍ਹਾਂ ਨਾਲ ਅਸੀਂ ਜਿਹੜੇ ਚੂਹੇ ਆ ਉਹਨਾਂ ਦੀ ਰੋਕਥਾਮ ਸੁਚੱਜੇ ਢੰਗ ਨਾਲ ਕਰ ਸਕਦੇ ਹਾਂ?
ਬਿਲਕੁਲ ਡਾਕਟਰ ਸਾਹਿਬ, ਕਈ ਮੰਨ ਲਓ ਤਰੀਕੇ ਹੈਗੇ, ਕਿਸਾਨ ਵੀਰ ਵੀ ਬੜਾ ਉਹਨਾਂ ਤੋਂ ਹੂਬਹੂ ਜਾਣੂ ਨੇ ਉਹਨਾਂ ਤਰੀਕਿਆਂ ਤੋਂ। ਜਿਵੇਂ ਆਪਾਂ ਜਦੋਂ ਖੇਤ ਖਾਲੀ ਹੁੰਦਾ ਆਪਾਂ ਰੌਣੀ ਕਰਦੇ ਹਾਂ, ਉਦੋਂ ਖੱਡਾਂ ਭਰ ਜਾਂਦੀਆਂ, ਚੂਹੇ ਨਿਕਲਦੇ, ਉਹਨਾਂ ਨੂੰ ਕਿਸਾਨ ਆਪਣੇ ਕੁੱਟ ਕੇ ਮਾਰਦੇ, ਇਹ ਵੀ ਤਰੀਕਾ ਵੀ ਕਾਰਗਰ ਹੈ। ਫਿਰ ਉਸ ਤੋਂ ਬਾਅਦ ਇੱਕ ਹੋਰ ਹੈ, ਜਿਹੜੀਆਂ ਕੋਈ ਆਪਣੀਆਂ ਵੱਟਾਂ ਕਾਫੀ ਲੰਮੇ ਸਮੇਂ ਤੋਂ ਪੁਰਾਣੇ ਖਾਲ ਜਾਂ ਵੱਟਾਂ, ਉਹਨਾਂ 'ਚ ਪੱਕੀਆਂ ਖੱਡਾਂ ਹੁੰਦੀਆਂ, ਤਾਂ ਉਹ ਵੀ ਆਪਾਂ ਨੂੰ ਸਮੇਂ ਸਿਰ ਨਸ਼ਟ ਕਰ ਦੇਣੇ ਚਾਹੀਦੀਆਂ, ਵੱਟਾਂ ਦੁਬਾਰਾ ਪਾ ਲੈਣੀਆਂ ਚਾਹੀਦੀਆਂ, ਉਹਦੇ ਨਾਲ ਟਿਕਾਣਾ ਮਰ ਜਾਂਦਾ ਤੇ ਉਹਦੇ ਨਾਲ ਵੀ ਚੂਹੇ ਦੀ ਜਿਹੜੀ ਦਿੱਕਤ ਹੈ ਉਹ ਆਪਾਂ ਘਟਾ ਸਕਦੇ ਹਾਂ।
ਹਾਂਜੀ
ਉਸ ਤੋਂ ਬਾਅਦ ਫੇਰ ਤੀਜੇ ਨੰਬਰ ਤੇ ਆਪਣੇ ਕੋਲ ਆ ਜਾਂਦਾ ਜਿਹੜੀ ਆਪਾਂ ਪਿੰਜਰੇ ਦੀ ਵਰਤੋਂ ਵੀ ਕਰ ਸਕਦੇ ਹਾਂ।
ਹਾਂਜੀ।
ਇਹ ਸਾਰੇ ਤਰੀਕੇ ਜੇ ਆਪਾਂ ਬਦਲ ਬਦਲ ਕੇ ਵਰਤਾਂਗੇ ਫੇਰ ਹੀ ਇੱਕ ਚੰਗਾ ਕੰਟਰੋਲ ਮਿਲੂ। ਜੇ ਇੱਕ ਵਾਰੀ ਆਪਾਂ ਪਿੰਜਰਾ ਲਾ ਤਾ, ਇੱਕ ਏਕੜ ਦੇ ਵਿੱਚ ਯੂਨੀਵਰਸਿਟੀ ਸਿਫਾਰਿਸ਼ ਕਰਦੀ ਵੀ ਆਪਾਂ ਸੋਲਾਂ ਦੇ ਕਰੀਬ ਪਿੰਜਰੇ ਲਾ ਸਕਦੇ ਹਾਂ, ਜਿਹੜੇ ਆਪਾਂ ਨੂੰ ਰਾਹ ਦੀਂਹਦੇ ਆ ਵੀ ਚੂਹਾ ਇੱਥੇ ਜ਼ਿਆਦਾ ਹੈ, ਖੱਡਾਂ ਜ਼ਿਆਦਾ ਹੈ, ਉਹਨਾਂ ਦੇ ਨੇੜੇ ਆਪਾਂ ਲਾ ਦਿੰਦੇ ਹਾਂ। ਤੇ ਇਹਦੇ 'ਚ ਇਹ ਹੈ ਵੀ ਇੱਕੋ ਪਿੰਜਰਾ ਆਪਾਂ ਛੇ ਮਹੀਨਿਆਂ 'ਚ ਇੱਕ ਜਾਂ ਦੋ ਵਾਰੀ ਵਰਤਣਾ, ਇਹ ਨਹੀਂ ਵੀ ਅੱਜ ਆਪਾਂ ਪਿੰਜਰੇ ਲਾ ਤੇ ਉਸ ਤੋਂ ਬਾਅਦ ਫੇਰ ਉਹਨਾਂ 'ਚ ਚੂਹੇ ਕੱਢੇ ਤੇ ਦੁਬਾਰਾ ਵਰਤ ਲਏ, ਦੋ ਮਹੀਨੇ ਦੁਬਾਰਾ ਪਿੰਜਰਾ ਆਪਾਂ ਖੇਤ ਦੇ ਵਿੱਚ ਨਹੀਂ ਲਾਉਣਾ ਹੁੰਦਾ।
ਠੀਕ ਹੈ।
ਉਸ ਤੋਂ ਬਾਅਦ ਅਖੀਰ ਤੇ ਆਪਣੇ ਕੋਲ ਜਿਹੜਾ ਕੰਟਰੋਲ ਹੈਗਾ ਉਹ ਆ ਜਾਂਦਾ ਵੀ ਜੇ ਇਹਨਾਂ ਤਰੀਕਿਆਂ ਨਾਲ ਕਾਬੂ ਨਹੀਂ ਹੁੰਦਾ ਤਾਂ ਆਪਾਂ ਜ਼ਹਿਰ ਦੀ ਵਰਤੋਂ ਕਰ ਸਕਦੇ ਹਾਂ। ਉਹਦੇ 'ਚ ਆਪਣੇ ਕੋਲ ਦੋ ਜ਼ਹਿਰ ਆ ਜਾਂਦੇ ਆ, Zinc Phosphide ਆ ਜਾਂਦੀ ਹੈ ਦੋ ਪਰਸੈਂਟ ਦੇ ਵਿੱਚ ਤੇ ਦੂਜੀ ਬਰੋਮੋਡਾਇਲਿਨ ਆ ਜਾਂਦੀ ਹੈ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਪੰਜ ਪਰਸੈਂਟ ਦੇ ਵਿੱਚ।
ਇਹ ਦੋਨਾਂ ਨੂੰ ਆਪਾਂ ਵਰਤ ਸਕਦੇ ਹਾਂ। ਵਰਤਣ ਦੇ ਵਿੱਚ ਕੀ ਹੈ, ਯੂਨੀਵਰਸਿਟੀ ਸਿਫਾਰਿਸ਼ ਆਪਾਂ ਨੂੰ ਕਰਦੀ ਹੈ ਵੀ ਇੱਕ ਤਾਂ ਇੱਕੋ ਜ਼ਹਿਰ ਨੂੰ ਛੇ ਮਹੀਨੇ 'ਚ ਇੱਕ ਵਾਰੀ ਵਰਤਣਾ ਹੈ। ਜੇ ਆਪਾਂ ਜ਼ਿੰਕ ਵਰਤ ਲਈ ਤਾਂ ਇਹ ਨਹੀਂ ਵੀ ਅਗਲੀ ਵਾਰੀ ਵੀ ਆਪਾਂ ਜ਼ਿੰਕ ਫਾਸਫਾਈਡ ਹੀ ਵਰਤ ਗਏ, ਦੂਜੀ ਵਾਰੀ ਜਿਹੜਾ ਆਪਾਂ ਜ਼ਹਿਰ ਆ ਉਹ ਬਦਲ ਕੇ ਵਰਤਣਾ ਹੈ। ਤੇ ਦੂਜਾ ਜਿਹੜੀ ਇਹਦੀ ਬੇਟ ਤਿਆਰ ਕਰਨੀ ਹੈ, ਜਿਹੜੀ ਇਹਦੇ ਵਾਸਤੇ ਤਿਆਰ ਕਰਨੀ ਹੈ, ਉਹਦੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਵੀ ਇੱਕ ਤਾਂ ਆਪਾਂ ਸਭ ਤੋਂ ਪਹਿਲਾਂ ਚੂਹਿਆਂ ਨੂੰ ਗਝਾ ਲਈਏ, ਜਿਹੜੀ ਖੁਰਾਕ ਤੇ ਆਪਾਂ ਇਹ ਦਵਾਈ ਲਾ ਕੇ ਪਾਉਣੀ ਹੈ ਉਹ ਪਹਿਲਾਂ ਕੁਛ ਦਿਨ ਆਪਾਂ ਉਹਨਾਂ ਨੂੰ ਚੂਹਿਆਂ ਨੂੰ ਵੈਸੇ ਪਾਉਂਦੇ ਰਹੀਏ ਬਿਨਾਂ ਜ਼ਹਿਰ ਤੋਂ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਦਰੜ ਕੀਤੇ ਹੋਏ ਦਾਣੇ, ਚਾਹੇ ਬਾਜਰੇ ਦੇ ਹੋਣ, ਕਣਕ ਦੇ ਹੋਣ, ਜਵਾਰ ਦੇ ਹੋਣ ਜਾਂ ਤਿੰਨੇ ਮਿਕਸ ਹੋਣ, ਇਹ ਇੱਕ ਕਿਲੋ ਦਾਣੇ ਆਪਾਂ ਲੈ ਲਈਏ, ਇਹਨਾਂ ਉੱਤੇ ਵੀਹ ਗ੍ਰਾਮ ਜਿਹੜਾ ਤੇਲ ਹੈ ਸਰ੍ਹੋਂ ਦਾ ਉਹ ਲਾ ਲੈਣਾ ਹੈ ਤੇ ਵਿੱਚ ਵੀਹ ਗ੍ਰਾਮ ਹੀ ਆਪਾਂ ਇਹਦੇ ਖੰਡ ਪਾ ਲੈਣੀ ਹੈ, ਪੀਸੀ ਹੋਈ ਖੰਡ ਦੀ ਵਰਤੋਂ ਕਰਕੇ। ਤੇ ਜਿਹੜਾ ਜ਼ਹਿਰ ਹੈ, ਜਿਹਦਾ ਆਪਾਂ ਜ਼ਿੰਕ ਫਾਸਫਾਈਡ ਵਰਤਦੇ ਹਾਂ ਤਾਂ ਉਹ ਪੱਚੀ ਗ੍ਰਾਮ ਆਪਾਂ ਵਰਤਣਾ ਇੱਕ ਕਿਲੋ ਦੇ ਉੱਤੇ, ਤੇ ਜੇ ਇੱਕ ਆਪਾਂ ਬਰੋਮੋਡਾਇਲਿਨ ਵਰਤਦੇ ਹਾਂ ਤਾਂ ਉਹ ਆਪਾਂ ਵੀਹ ਗ੍ਰਾਮ ਇਹ ਪ੍ਰਤੀ ਕਿਲੋ ਦੇ ਹਿਸਾਬ ਤੇ ਵਰਤਣਾ ਹੈ। ਇਹ ਜ਼ਹਿਰ ਨੂੰ ਤਿਆਰ ਕਰਕੇ ਆਪਾਂ ਤੇ ਚਾਰ ਸੌ ਗ੍ਰਾਮ ਮੰਨ ਲਓ ਬੇਟ ਆਪਾਂ ਜਿਹੜੀ ਇੱਕ ਕਿੱਲੇ ਦੇ ਵਿੱਚ ਛੋਟੀਆਂ-ਛੋਟੀਆਂ ਢੇਰੀਆਂ ਬਣਾ ਕੇ ਖੱਡਾਂ ਦੇ ਕੋਲੇ ਆਪਾਂ ਇਹ ਰੱਖ ਸਕਦੇ ਹਾਂ ਤੇ ਇਹਦੇ ਨਾਲ ਜਿਹੜਾ ਚੂਹੇ ਦੀ ਸਮੱਸਿਆ ਆਪਣੇ ਕੰਟਰੋਲ ਕਰ ਸਕਦੇ ਹਾਂ।
ਇੱਕ ਡਾਕਟਰ ਸਾਹਿਬ ਇਹ ਦੱਸੋ ਵੀ ਚੂਹਿਆਂ ਨੂੰ ਕੰਟਰੋਲ ਕਰਨ ਵਾਸਤੇ ਸਹੀ ਸਮਾਂ ਕਿਹੜਾ ਹੈ, ਕਿਹੜਾ ਮਹੀਨਾ ਹੈ ਜਦੋਂ ਆਪਾਂ ਸਹੀ ਕੰਟਰੋਲ ਕਰ ਸਕਦੇ?
ਇਹਦੇ ਵਿੱਚ ਡਾਕਟਰ ਸਾਹਿਬ ਜੇ ਆਪਾਂ ਹੁਣ ਗੱਲ ਕਰੀਏ, ਇੱਕ ਤਾਂ ਜਦੋਂ ਆਪਣੇ ਖੇਤ ਖਾਲੀ ਹੁੰਦੇ ਆ, ਅਪ੍ਰੈਲ ਮਈ ਦੇ ਦਿਨ ਹੁੰਦੇ ਆ, ਉਹਨਾਂ ਦਿਨਾਂ ਦੇ ਵਿੱਚ ਆਪਾਂ ਚੂਹਾ ਕੰਟਰੋਲ ਕਰ ਲੈਂਦੇ ਹਾਂ। ਉਦੋਂ ਪਾਣੀ ਦੀ ਵਰਤੋਂ ਵੀ ਆਪਾਂ ਕਰ ਸਕਦੇ ਹਾਂ, ਪਾਣੀ ਵੀ ਰੱਖ ਦਈਏ ਤਾਂ ਪਾਣੀ ਪੀਣ ਦੇ ਵੀ ਚੂਹਾ ਆਉਂਦਾ, ਉਹਨਾਂ ਦਿਨਾਂ 'ਚ ਬੜੀ ਖੁਸ਼ਕੀ ਹੁੰਦੀ ਹੈ, ਆਪਾਂ ਉਹਦੇ 'ਚ ਵੀ ਦਵਾਈ ਮਾੜੀ ਮੋਟੀ ਪਾ ਕੇ ਕਿਤੇ ਨਾ ਕਿਤੇ ਰੱਖ ਸਕਦੇ ਹਾਂ।
ਹਾਂਜੀ
ਉਸ ਤੋਂ ਬਾਅਦ ਪਰ ਇਹਦੇ 'ਚ ਪਾਣੀ 'ਚ ਇਹ ਜ਼ਰੂਰ ਆਪਾਂ ਧਿਆਨ ਰੱਖਣਾ ਵੀ ਉਹਨੂੰ ਹੋਰ ਜਾਨਵਰ ਨਾ ਪੀਣ, ਉਹ ਛੋਟੇ ਭਾਂਡੇ 'ਚ ਹੋਵੇ ਬਿਲਕੁਲ ਆਪਾਂ ਕਿਤੇ ਨੱਪ ਕੇ ਰੱਖੀਏ ਤਾਂ ਜੋ ਇਕੱਲਾ ਚੂਹਾ ਹੀ ਪੀਵੇ, ਹੋਰ ਜਾਨਵਰ ਜਿਹੜੇ ਖੇਤਾਂ 'ਚ ਅਵਾਰਾ ਨੇ ਉਹ ਇਹ ਨਾ ਪੀਣ।
ਹਾਂਜੀ ਹਾਂ
ਤੇ ਉਸ ਤੋਂ ਬਾਅਦ ਦੂਜਾ ਜਿਹੜਾ ਹੈਗਾ ਜੀ, ਉਹਨਾਂ ਦਿਨਾਂ 'ਚ ਆਪਾਂ ਜਦੋਂ ਪਾਣੀ ਲਾਉਂਦੇ ਹਾਂ ਉਦੋਂ ਕੰਟਰੋਲ ਕਰ ਸਕਦੇ ਹਾਂ। ਫਿਰ ਜਿਹੜਾ ਝੋਨੇ ਦੀ ਫਸਲ 'ਚ ਜੇ ਆਪਾਂ ਹੁਣ ਗੱਲ ਕਰੀਏ ਤਾਂ ਹੁਣ ਆਪਣੇ ਅਗਸਤ ਤੋਂ ਜਿਹੜਾ ਸਮਾਂ ਹੈਗਾ ਸਤੰਬਰ ਤੱਕ ਦਾ, ਇਹਦੇ ਵਿੱਚ ਚੂਹਾ ਜਿਹੜਾ ਕੀ ਹੁੰਦਾ, ਆਪਾਂ ਚੂਹਾ ਦੇਖਿਆ ਹੀ ਹੋਣਾ, ਜਦੋਂ ਇੱਕ ਤਾਂ ਪਨੀਰੀ ਬੀਜੀ ਹੁੰਦੀ ਹੈ ਬਾਸਮਤੀ ਦੀ, ਉਹਨੂੰ ਬੜਾ ਖਾਂਦਾ।
ਹਾਂਜੀ ਹਾਂਜੀ
ਫਿਰ ਜਦੋਂ ਦਾਣੇ ਪੈ ਜਾਂਦੇ ਤਾਂ ਉਦੋਂ ਵੀ ਚੂਹੇ ਦੀ ਪ੍ਰੈਫਰੈਂਸ ਹੁੰਦੀ ਹੈ ਵੀ ਆਪਾਂ ਦਾਣੇ ਨੂੰ ਖਾਈਏ। ਪਰ ਜਿਹੜਾ ਅਗਸਤ ਤੋਂ ਸਤੰਬਰ ਦਾ ਸਮਾਂ ਹੈ, ਇਹਦੇ 'ਚ ਜੇ ਆਪਾਂ ਕੋਈ ਅਨਾਜ ਤੇ ਦਵਾਈ ਲਾ ਕੇ ਪਾਵਾਂਗੇ ਤਾਂ ਚੂਹਾ ਉਹਨੂੰ ਖਾਣਾ ਇਹਨੂੰ ਤਰਜੀਹ ਜ਼ਿਆਦਾ ਦਿੰਦਾ ਤੇ ਕੰਟਰੋਲ ਹੈ ਜਿਹੜਾ ਉਹ ਜ਼ਿਆਦਾ ਚੰਗੀ ਤਰ੍ਹਾਂ ਆਪਾਂ ਝੋਨੇ ਦੇ ਵਿੱਚ ਕਰ ਸਕਦੇ ਹਾਂ ਅਗਸਤ ਤੋਂ ਸਤੰਬਰ ਤੱਕ।
ਹਾਂਜੀ
ਉਸ ਤੋਂ ਬਾਅਦ ਚੂਹੇ ਨੇ ਫਿਰ ਆਪਣੀ ਦਾਣਿਆਂ ਤੇ ਲਾਈ ਹੋਈ ਬੇਟ ਹੈ ਜਿਹੜੀ ਉਹ ਨਹੀਂ ਖਾਣੀ।
ਹਾਂਜੀ। ਇੱਕ ਡਾਕਟਰ ਸਾਹਿਬ ਦੇਖਣ ਚ ਆਇਆ ਵੀ ਜਿਹੜੇ ਕਿਸਾਨ ਭਰਾ ਬੜੇ ਯਤਨ ਕਰਦੇ ਆ ਚੂਹਿਆਂ ਨੂੰ ਕੰਟਰੋਲ ਕਰਨ ਵਾਸਤੇ, ਪਰ ਫਿਰ ਵੀ ਕਈ ਕਾਰਨ ਇੱਦਾਂ ਦੇ ਆ ਜਿਨ੍ਹਾਂ ਕਰਕੇ ਉਹ ਕੰਟਰੋਲ ਨਹੀਂ ਹੁੰਦੇ, ਤਾਂ ਹੋਰ ਇਸ ਤੋਂ ਇਲਾਵਾ ਆਪਾਂ ਕੀ ਯਤਨ ਕਰ ਸਕਦੇ ਵੀ ਜਿਹੜਾ ਚੂਹਾ ਹੈ ਇਹਨਾਂ ਦੇ ਕੰਟਰੋਲ ਹੋ ਸਕੇ?
ਇਹਦੇ ਵਿੱਚ ਬਿਲਕੁਲ ਡਾਕਟਰ ਸਾਹਿਬ ਕੀ ਦਿੱਕਤ ਹੈ ਕਿ ਇੱਕ ਕਿਸਾਨ ਤਾਂ ਜਿਹੜਾ ਉਹ ਕੰਟਰੋਲ ਆਪਦੇ ਨੂੰ ਪੂਰੀ ਕੋਸ਼ਿਸ਼ ਕਰ ਰਿਹਾ ਹੁੰਦਾ ਵੀ ਮੈਂ ਦਵਾਈ ਪਾ ਦਾਂ, ਤੇ ਵੀ ਚੂਹਿਆਂ ਦਾ ਸਮੱਸਿਆ ਦਾ ਹੱਲ ਹੋ ਜੇ, ਪਰ ਉਸ ਦੇ ਨਾਲ ਹੀ ਉਹਦਾ ਗਵਾਂਢੀ ਹੁੰਦਾ ਜਿਹੜਾ ਉਹ ਦਵਾਈ ਨਹੀਂ ਵਰਤ ਰਿਹਾ ਹੁੰਦਾ ਗਾ, ਤਾਂ ਉਹਦੇ ਕਰਕੇ ਇਹ ਬੜੀ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ। ਨਹੀਂ ਵਰਤ।
ਇਸ ਕਰਕੇ ਜ਼ਰੂਰੀ ਹੈ, ਵੈਸੇ ਤਾਂ ਸਿਫਾਰਸ਼ ਕੀਤੀ ਹੈ ਵੀ ਜੇ ਜ਼ਿਆਦਾ ਚੰਗਾ ਕੰਟਰੋਲ ਲੈਣਾ ਤਾਂ ਪਿੰਡ ਪੱਧਰ ਤੇ ਇੱਕੋ ਦਿਨ ਬੇਟ ਹੈ ਜਿਹੜੀ ਸਾਰਿਆਂ ਨੂੰ ਪਾਈ ਜਾਵੇ ਤਾਂ ਕੰਟਰੋਲ ਜ਼ਿਆਦਾ ਵਧੀਆ ਹੁੰਦਾ।
ਹਾਂਜੀ।
ਪਰ ਫਿਰ ਵੀ ਜੇ ਪਿੰਡ ਪੱਧਰ ਤੇ ਨਹੀਂ ਵੀ ਹੋ ਸਕਦਾ ਤਾਂ ਘੱਟੋ ਘੱਟ ਜਿਹੜੇ ਨੇੜ ਦੇ ਕਿਸਾਨ ਹੁੰਦੇ, ਕੋਈ ਪੰਜ ਜਾਂ ਦਸ ਜਾਂ ਜਿੰਨੇ ਵੱਧ ਤੋਂ ਵੱਧ ਕਿਸਾਨ ਜੇ ਤਾਲਮੇਲ ਕਰਕੇ ਇੱਕੋ ਦਿਨ ਇਹ ਬੇਟ ਪਾਉਣ ਤਾਂ ਉਹਦੇ ਨਾਲ ਜਿਹੜਾ ਕੰਟਰੋਲ ਦੀ ਜਿਹੜੀ ਆਪਣੀ ਉਹ ਸਮ ਐਫੀਸ਼ੀਐਂਸੀ ਵੱਧ ਸਕਦੀ ਹੈ।
ਹਾਂਜੀ। ਠੀਕ। ਇੱਕ ਡਾਕਟਰ ਸਾਹਿਬ, ਇਹ ਦੱਸੋ ਵੀ ਅਖੀਰ ਦੇ ਵਿੱਚ ਸਾਨੂੰ ਵੀ ਜਿਹੜਾ ਚੂਹਿਆਂ ਦਾ ਕੰਟਰੋਲ ਆ, ਇਹਨੂੰ ਕਰਦੇ ਸਮੇਂ ਕਿਹੜੀਆਂ ਸਾਵਧਾਨੀਆਂ ਜਿਹੜੀਆਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ, ਕੀ ਕੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਬਿਲਕੁਲ ਹੀ, ਇਹਦੇ ਵਿੱਚ ਕਿਉਂਕਿ ਆਪਾਂ ਨੂੰ ਪਤਾ Zinc Phosphide ਜਿਹੜਾ ਜ਼ਹਿਰ ਹੈ ਜਾਂ ਬਰੋਮੋਡਾਇਲੋਨ, ਇਹ ਬੜੇ ਹੀ ਤੇਜ਼ ਤੇ ਖਤਰਨਾਕ ਜ਼ਹਿਰ ਨੇ।
ਹਾਂਜੀ। ਹਾਂਜੀ।
ਇਹਦੇ ਵਿੱਚ ਇਨਸਾਨ ਦੀ ਜ਼ਿੰਦਗੀ ਦਾ ਜਾਂ ਕਿਸੇ ਹੋਰ ਜਾਨਵਰ ਜਿਹੜੇ ਆਪਣੇ ਖੇਤਾਂ 'ਚ ਉਹਨਾਂ ਦੀ ਜ਼ਿੰਦਗੀ ਦਾ ਨੁਕਸਾਨ ਹੋਣ ਦਾ ਬਹੁਤ ਜ਼ਿਆਦਾ ਮੰਨ ਲਓ ਖਤਰਾ ਰਹਿੰਦਾ। ਤਾਂ ਉਹਨੂੰ ਰੋਕਥਾਮ ਲਈ ਸਾਰਿਆਂ ਤੋਂ ਪਹਿਲਾਂ ਤਾਂ ਇਹ ਹੈ ਵੀ ਜੋ ਵੀ ਕੰਮ ਹੈ ਜਾਂ ਆਪ ਜ਼ਿਮੀਂਦਾਰ ਇਹ ਦਵਾਈ ਪਾਉਣੀ ਹੈ ਤਾਂ ਉਹ ਹੱਥਾਂ ਤੇ ਦਸਤਾਨੇ ਜ਼ਰੂਰ ਚੜਾਵੇ।
ਹਾਂਜੀ।
ਇਹ ਜ਼ਹਿਰ ਜਦੋਂ ਆਪਾਂ ਘਰੇ ਲਿਆ ਕੇ ਰੱਖਣਾ ਤਾਂ ਇਹੋ ਜਿਹੀ ਥਾਂ ਤੇ ਰੱਖੋ ਵੀ ਜਿਹੜਾ ਜਵਾਕਾਂ ਦੀ ਤੇ ਪਸ਼ੂਆਂ ਦੀ ਪਹੁੰਚ ਤੋਂ ਬਾਹਰ ਹੋਵੇ, ਇਹੋ ਜਿਹਾ ਕੋਈ ਆਪਣਾ ਘਰੇ ਅਣਸੁਖਾਵੀਂ ਘਟਨਾ ਨਾ ਹੋਵੇ ਜਿਹਦੇ ਨਾਲ।
ਹਾਂਜੀ।
ਉਸ ਤੋਂ ਬਾਅਦ ਜਦੋਂ ਆਪਾਂ ਕਈ ਭਾਂਡਾ ਵੀ ਵਰਤਣਾ ਤਾਂ ਭਾਂਡਾ ਵੀ ਕੋਸ਼ਿਸ਼ ਕਰੋ ਵੀ ਪਲਾਸਟਿਕ ਦੇ ਜਿਹੜੇ ਕੋਈ ਆਪਣੇ ਪੁਰਾਣੇ ਖਰਾਬ ਹੋਏ ਵੇ ਹੈਗੇ ਆ ਸਪਰੇਅ ਵਾਲੇ, ਉਹ ਭਾਂਡੇ ਵਰਤ ਲਓ।
ਹਾਂਜੀ।
ਕਈ ਵਾਰੀ ਕਿਸਾਨ ਕੀ ਕਰਦੇ, ਰਸੋਈ 'ਚ ਵਰਤਣ ਵਾਲਾ ਭਾਂਡਾ ਹੀ ਵਰਤ ਲੈਂਦੇ, ਤੇ ਇਹੋ ਜਿਹੀ ਗਲਤੀ ਆਪਾਂ ਨਾ ਕਰੀਏ।
ਹਾਂਜੀ।
ਤੇ ਉਸ ਤੋਂ ਬਾਅਦ ਜਿਹੜੇ ਜਦੋਂ ਚੂਹੇ ਆਪਣੇ ਮਰ ਜਾਂਦੇ ਆ ਜ਼ਹਿਰ ਪਾਉਣ ਤੋਂ ਬਾਅਦ, ਆਪਾਂ ਉਹਨਾਂ ਨੂੰ ਉਵੇਂ ਹੀ ਨਾ ਛੱਡੀਏ, ਉਹਨਾਂ ਨੂੰ ਮੁੜ ਕੇ ਹੋਰ ਜਾਨਵਰ ਚੱਕ ਕੇ ਖਾਂਦੇ ਆ ਤਾਂ ਉਹਨਾਂ ਦਾ ਫਿਰ ਨੁਕਸਾਨ ਹੁੰਦਾ ਹੈ, ਚਾਹੇ ਉਹ ਬਿੱਲੀ ਹੈ ਜਾਂ ਸੱਪ।
ਹਾਂਜੀ। ਬਿਲਕੁਲ।
ਤਾਂ ਆਪਾਂ ਕੋਸ਼ਿਸ਼ ਕਰੀਏ ਵੀ ਜਿਹੜੇ ਚੂਹੇ ਆਪਾਂ ਦਵਾਈ ਨਾਲ ਮਾਰੇ ਆ ਉਹ ਸਾਰੇ ਇਕੱਠੇ ਕਰਕੇ ਤੇ ਇੱਕ ਥਾਂ ਤੇ ਨੱਪ ਦਈਏ, ਤਾਂ ਜੋ ਆਪਣੇ ਜਿਹੜੇ ਮਿੱਤਰ ਜੀਵ ਨੇ ਉਹਨਾਂ ਦਾ ਕੋਈ ਨੁਕਸਾਨ ਇਹਦੇ ਨਾਲ ਨਾ ਹੋਵੇ।
ਹਾਂਜੀ।
ਤੇ ਇਹਨਾਂ ਕੁਝ ਗੱਲਾਂ ਦਾ ਆਪਾਂ ਧਿਆਨ ਜ਼ਰੂਰ ਰੱਖੀਏ ਤੇ ਚੂਹੇ ਦਾ ਜਿਹੜਾ ਆਪਾਂ ਉਹ ਫਿਰ ਚੰਗੀ ਤਰ੍ਹਾਂ ਕੰਟਰੋਲ ਆਪਾਂ ਕਰ ਸਕਦੇ।
ਕਿਸਾਨ ਭਰਾਵੋ, ਅੱਜ ਦੀ ਜਿਹੜੀ ਜਾਣਕਾਰੀ ਹੈ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਚੂਹਿਆਂ ਦੀ ਸੁਚੱਜੀ ਰੋਕਥਾਮ ਕਿੱਦਾਂ ਆਪਾਂ ਕਰ ਸਕਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਜਾਣਕਾਰੀ ਜਿਹੜੀ ਤੁਸੀਂ ਕਿਸਾਨਾਂ ਨੂੰ ਮੁਹੱਈਆ ਕਰਵਾਈ ਹੈ।
ਧੰਨਵਾਦ ਜੀ।
ਤਾਂ ਕਿਸਾਨ ਭਰਾਵੋ, ਅੱਜ ਦੇ ਇਸ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਲਾਈਕ ਕਰਨਾ ਨਾ ਭੁੱਲਿਓ। ਧੰਨਵਾਦ।
ਧੰਨਵਾਦ।